ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ immigration ਛਾਪਿਆਂ ਦੌਰਾਨ ਗ੍ਰਿਫਤਾਰ ਨੱਬੇ ਭਾਰਤੀ ਅਪਰਾਧੀਆਂ ਦੇ ਨਾਂ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਵੱਲੋਂ ਜਨਤਕ ਕਰ ਦਿੱਤੇ ਗਏ ਨੇ, ਜਿਨ੍ਹਾਂ ਵਿੱਚੋਂ ਘੱਟੋ-ਘੱਟ ਤੀਹ ਪੰਜਾਬੀ ਨੇ। ਕਤਲ, ਨਸ਼ਾ ਤਸਕਰੀ, ਲੁੱਟ, ਘਰੇਲੂ ਹਿੰਸਾ ਅਤੇ ਧੋਖਾਧੜੀ ਵਰਗੇ ਅਪਰਾਧਾਂ 'ਚ ਦੋਸ਼ੀ ਠਹਿਰਾਏ ਇਹਨਾਂ ਅਪਰਾਧੀਆਂ 'ਚੋਂ ਜ਼ਿਆਦਾਤਰ ਨੂੰ deport ਕਰ ਦਿੱਤਾ ਗਿਆ, ਜਦਕਿ ਬਾਕੀਆਂ ਨੂੰ ਜਲਦ ਹੀ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ। ਡੀ ਐਚ ਐਸ ਦਾ ਕਹਿਣਾ ਹੈ ਕਿ ਅਮਰੀਕਾ ਦੀਆਂ ਗਲੀਆਂ 'ਚ ਬੇਲਗਾਮ ਹੋ ਕੇ ਵਾਰਦਾਤਾਂ ਕਰ ਰਹੇ ਪੱਚੀ ਹਜ਼ਾਰ ਤੋਂ ਵੱਧ ਅਪਰਾਧੀਆਂ ਨੂੰ ਹੁਣ ਤੱਕ ਕਾਬੂ ਕੀਤਾ ਜਾ ਚੁੱਕਾ ਹੈ। ice ਏਜੰਟਾਂ ਦੇ ਅੜਿੱਕੇ ਆਏ ਭਾਰਤੀਆਂ 'ਚ ਅਵੀ ਪਟੇਲ, ਉਦਿਤ ਮਹਿਰਾ, ਕੁਲਦੀਪ ਸਿੰਘ, ਹਰਜਿੰਦਰ ਸਿੰਘ, ਹਰਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ, ਦਰਸ਼ਨ ਕੁਮਾਰ ਪਟੇਲ, ਪ੍ਰਦੀਪ ਪਟੇਲ, ਭਾਵੇਸ਼ ਕੁਮਾਰ ਸ਼ੁਕਲਾ, ਬ੍ਰਜੇਸ਼ ਗੋਇਲ ਇਹਨਾਂ ਦੇ ਨਾਮ ਪ੍ਰਮੁੱਖ ਤੌਰ ਤੇ ਸ਼ਾਮਲ ਨੇ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ immigration ਐਂਡ ਕਸਟਮਜ਼ ਐਨਫੋਰਸਮੈਂਟ ਵਾਲਿਆਂ ਨੇ ਅਵਤਾਰ ਸਿੰਘ ਢਿੱਲੋਂ ਤੇ ਅਜੇਪਾਲ ਢਿੱਲੋਂ ਨੂੰ ਗ੍ਰਿਫਤਾਰ ਕਰਨ ਦਾ ਐਲਾਨ ਕੀਤਾ ਸੀ। ਬੋਸਟਨ ਦੀ ਅਦਾਲਤ ਨੇ ਅਵਤਾਰ ਸਿੰਘ ਢਿੱਲੋਂ ਨੂੰ ਦਸੰਬਰ ਦੋ ਹਜ਼ਾਰ ਚੌਵੀ 'ਚ ਫਰਾਡ ਦੇ ਮਾਮਲੇ ਤਹਿਤ ਚਾਰ ਮਹੀਨੇ ਕੈਦ ਦੀ ਸਜ਼ਾ ਸੁਣਾਈ ਗਈ, ਜਿਸ ਵਿਰੁੱਧ ਕੈਨੇਡਾ 'ਚ ਵੀ ਨਸ਼ਾ ਤਸਕਰੀ ਦਾ ਮੁਕੱਦਮਾ ਚਲਾਇਆ ਜਾ ਚੁੱਕਾ ਹੈ। ਦੂਜੇ ਪਾਸੇ ਭੰਗ ਅਤੇ ਕੈਟਾਮਿਨ ਦੀ ਤਸਕਰੀ ਦੇ ਦੋਸ਼ ਹੇਠ ਪੀਸ ਬ੍ਰਿਜ ਤੇ ਗ੍ਰਿਫਤਾਰ ਅਜੇਪਾਲ ਢਿੱਲੋਂ ਨੂੰ ਵੀ ਕੈਨੇਡਾ deport ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਨਿਊਯਾਰਕ ਦੇ ਬਫਲੋ ਕਸਬੇ ਨੂੰ ਕੈਨੇਡਾ ਨਾਲ ਜੋੜਨ ਵਾਲੇ ਪੁਲ ਤੋਂ ਲੰਘਦਿਆਂ ਅਜੇਪਾਲ ਢਿੱਲੋਂ ਕੋਲੋਂ ਨੌ ਸੌ ਅਠਤਾਲੀ ਕਿਲੋ ਕੈਨਾਬਿਸ ਅਤੇ ਪੰਜਾਹ ਕਿਲੋ ਕੈਟਮਿਨ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ। ਉਧਰ ਡੀ ਐਚ ਐਸ ਵੱਲੋਂ ਨਿਊਯਾਰਕ ਸਿਟੀ ਦੇ ਮੇਅਰ ਜ਼ੋਹਰਾਨ ਮਮਦਾਨੀ ਉੱਤੇ ਗੰਭੀਰ ਦੋਸ਼ ਲਗਾਉਂਦਿਆਂ ਕਿਹਾ ਗਿਆ ਹੈ ਕਿ ਵੀਹ ਜਨਵਰੀ ਮਗਰੋਂ ਕਤਲ, ਬਲਾਤਕਾਰ ਤੇ ਹਿੰਸਕ ਅਪਰਾਧਾਂ ਦੇ ਸੱਤ ਹਜ਼ਾਰ ਦੋਸ਼ੀਆਂ ਨੂੰ ਜੇਲ੍ਹਾਂ 'ਚੋਂ ਰਿਹਾ ਕਰ ਦਿੱਤਾ ਗਿਆ, ਜਦਕਿ ਇਹਨਾਂ ਉੱਤੇ ice ਡਿਟੇਨਰ ਲੱਗੇ ਹੋਏ ਸਨ। ਟਰੰਪ ਸਰਕਾਰ ਨੇ ਮਮਦਾਨੀ ਨੂੰ ਅਪੀਲ ਕੀਤੀ ਹੈ ਕਿ ਜੇਲ੍ਹਾਂ 'ਚ ਬੰਦ ਹਿੰਸਕ ਅਪਰਾਧੀਆਂ ਨੂੰ deport ਕਰਨ 'ਚ ਮਦਦ ਕੀਤੀ ਜਾਵੇ। ਜ਼ੋਹਰਾਨ ਮਮਦਾਨੀ ਦਾ ਕਦਮ ਅਜਿਹੇ ਸਮੇਂ ਹੈ ਜਦੋਂ ਨਿਊਯਾਰਕ ਸੂਬੇ ਦੀ ਗਵਰਨਰ ਕੈਥੀ ਹੋਚੁਲ ਨੇ ਇੱਕ ਨਵਾਂ ਕਾਨੂੰਨ ਪੇਸ਼ ਕਰਦਿਆਂ ਪੁਲਿਸ ਮਹਿਕਮਿਆਂ ਨੂੰ ਹਦਾਇਤ ਦਿੱਤੀ ਹੈ ਕਿ ਉਹ immigration ਐਂਡ ਕਸਟਮਜ਼ ਐਨਫੋਰਸਮੈਂਟ ਵਾਲਿਆਂ ਨਾਲ ਕੋਈ ਸਹਿਯੋਗ ਨਾ ਕਰਨ। ਇਸ ਦੇ ਉਲਟ ਅਮਰੀਕਾ ਦੀ ਗ੍ਰਹਿ ਸੁਰੱਖਿਆ ਮੰਤਰੀ ਕ੍ਰਿਸਟੀ ਨੋਇਮ ਦਾ ਕਹਿਣਾ ਹੈ ਕਿ ਜ਼ੋਹਰਾਨ ਮਮਦਾਨੀ ਨਿਊਯਾਰਕ ਸ਼ਹਿਰ ਦੇ ਲੋਕਾਂ ਵਾਸਤੇ ਖਤਰਾ ਪੈਦਾ ਕਰ ਰਹੇ ਨੇ, ਕਿਉਂਕਿ ਸੱਤ ਹਜ਼ਾਰ ਤੋਂ ਵੱਧ ਅਪਰਾਧੀਆਂ ਚੋਂ ਇੱਕ ਸੌ ਅਠਤਾਲੀ ਕਾਤਲ, ਸੱਤ ਸੌ ਸਤਾਰਾਂ ਹਮਲਾਵਰ, ਇੱਕ ਸੌ ਚੌਂਤੀ ਚੋਰ, ਇੱਕ ਸੌ ਛੇ ਲੁਟੇਰੇ, ਦੋ ਸੌ ਪੈਂਤੀ ਨਸ਼ਾ ਤਸਕਰ ਅਤੇ ਦੋ ਸੌ ਸੱਠ ਸੈਕਸ ਆਫੈਂਡਰ ਸ਼ਾਮਲ ਨੇ। ਦੱਸ ਦਈਏ ਕਿ ਜੇਲ੍ਹ 'ਚ ਸਜ਼ਾ ਭੁਗਤ ਚੁੱਕੇ ਅਪਰਾਧੀਆਂ ਨੂੰ ਰਿਹਾ ਕਰਨ ਦਾ ਸਿਲਸਿਲਾ ਕੈਲੀਫੋਰਨੀਆ 'ਚ ਵੀ ਸ਼ੁਰੂ ਹੋ ਚੁੱਕਾ ਹੈ ਤੇ ice ਦੇ ਐਕਟਿੰਗ ਡਾਇਰੈਕਟਰ ਟੌਡ ਲਿਓਨੋਜ਼ ਨੇ ਸੂਬੇ ਦੇ ਅਟਾਰਨੀ ਜਨਰਲ ਰੌਬ ਬੋਂਟਾ ਨੂੰ ਪੱਤਰ ਲਿਖਦਿਆਂ ਚੇਤੇ ਕਰਵਾਇਆ ਕਿ ਸੂਬੇ ਦੀਆਂ ਜੇਲ੍ਹਾਂ 'ਚ ਬੰਦ ਤੇਤੀ ਹਜ਼ਾਰ ਤੋਂ ਵੱਧ ਗੈਰਕਾਨੂੰਨੀ ਪ੍ਰਵਾਸੀਆਂ ਉੱਤੇ ਡਿਟੇਨਰ ਲਾਗੂ ਕੀਤੇ ਗਏ ਨੇ ਤੇ ਹੁਣ ਸੂਬਾ ਸਰਕਾਰ ਦਾ ਫਰਜ਼ ਬਣਦਾ ਹੈ ਕਿ ਇਹਨਾਂ ਅਪਰਾਧੀਆਂ ਨੂੰ ice ਦੇ ਸਪੁਰਦ ਕੀਤਾ ਜਾਵੇ। ਲਿਓਨਜ਼ ਦੇ ਪੱਤਰ ਦੇ ਵਿੱਚ ਲਿਖਿਆ ਗਿਆ ਹੈ ਕਿ ਵੀਹ ਜਨਵਰੀ ਮਗਰੋਂ ਚਾਰ ਹਜ਼ਾਰ ਪੰਜ ਸੌ ਸੱਠ ਤੋਂ ਵੱਧ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਜੇਲ੍ਹਾਂ 'ਚੋਂ ਰਿਹਾ ਕੀਤਾ ਗਿਆ ਤੇ ਭਵਿੱਖ 'ਚ ਇਹ ਰੁਝਾਨ ਰੋਕਿਆ ਜਾਵੇ।
ਰਿਹਾਅ ਕੀਤੇ ਪ੍ਰਵਾਸੀਆਂ 'ਚ ਤੀਹ ਤੋਂ ਵੱਧ ਕਾਤਲ, ਪੰਜ ਸੌ ਚੁਹੱਤਰ ਚੋਰ, ਇੱਕ ਸੌ ਚੁਰਾਸੀ ਲੁਟੇਰੇ ਅਤੇ ਚੌਦਾਂ ਸੌ ਉਣਾਨਵੇਂ ਨਸ਼ਾ ਤਸਕਰੀ ਦੇ ਅਪਰਾਧਾਂ 'ਚ ਸ਼ਾਮਲ ਰਹੇ। ਅਮਰੀਕਾ ਦੀ ਸਹਾਇਕ ਗ੍ਰਹਿ ਸੁਰੱਖਿਆ ਮੰਤਰੀ ਟ੍ਰੀਸ਼ੀਆ ਮੈਕਲਾਫਲਿਨ ਵੱਲੋਂ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਨੂੰ ਸੱਦਾ ਦਿੱਤਾ ਗਿਆ ਕਿ ਜੇਲ੍ਹ 'ਚ ਬੰਦ ਅਪਰਾਧੀਆਂ ਨੂੰ ਸਜ਼ਾ ਮੁਕੰਮਲ ਹੋਣ ਤੇ ice ਦੇ ਸਪੁਰਦ ਕੀਤਾ ਜਾਵੇ। ਟ੍ਰੀਸ਼ੀਆ ਨੇ ਗਵਰਨਰ ਨੂੰ ਸੁਚੇਤ ਕੀਤਾ ਕਿ ਜੇ ਅਜਿਹੇ ਅਪਰਾਧੀਆਂ ਨੂੰ ਸਮਾਜ 'ਚ ਛੱਡਿਆ ਗਿਆ ਤਾਂ ਮਾਸੂਮ ਅਮਰੀਕਨ ਦੀ ਜਾਨ ਖਤਰੇ 'ਚ ਪੈ ਜਾਵੇਗੀ। ਉਹਨਾਂ ਦਾਅਵਾ ਕੀਤਾ ਕਿ ਅਮਰੀਕਾ ਦਸ ਸਭ ਤੋਂ ਸੁਰੱਖਿਅਤ ਮੰਨੇ ਜਾਂਦੇ ਸ਼ਹਿਰਾਂ 'ਚੋਂ ਸੱਤ 'ਚ ice ਨੂੰ ਆਪਣੀ ਕਾਰਵਾਈ ਕਰਨ 'ਚ ਪੂਰਾ ਸਹਿਯੋਗ ਮਿਲ ਰਿਹਾ ਹੈ। ਵਿਸ਼ਵ ਭਰ ਦੀਆਂ ਮੁੱਖ ਮੁਦਰਾਵਾਂ ਦੇ ਮੁਕਾਬਲੇ ਅਮਰੀਕੀ ਡਾਲਰ ਦੀ ਚਮਕ ਫਿੱਕੀ ਪੈਂਦੀ ਨਜ਼ਰ ਆ ਰਹੀ ਹੈ। ਪਿਛਲੇ ਬਾਰਾਂ ਮਹੀਨਿਆਂ ਦੌਰਾਨ ਪ੍ਰਮੁੱਖ ਮੁਦਰਾਵਾਂ ਦੇ ਮੁਕਾਬਲੇ ਡਾਲਰ ਦੀ ਕੀਮਤ 'ਚ ਦਸ ਫੀਸਦ ਦੀ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਅਮਰੀਕੀ ਸ਼ੇਅਰ ਬਾਜ਼ਾਰ 'ਚ ਇੱਕ ਸੌ ਪੰਤਾਲੀ ਫੀਸਦ ਦਾ ਉਛਾਲ ਦੇਖਿਆ ਗਿਆ, ਪਰ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਡਾਲਰ ਦੀ ਸਥਿਤੀ ਲਗਾਤਾਰ ਡਗਮਗਾ ਰਹੀ ਹੈ। ਮਾਹਿਰਾਂ ਅਨੁਸਾਰ ਡਾਲਰ ਦੀ ਇਸ ਗਿਰਾਵਟ ਦਾ ਸਭ ਤੋਂ ਵੱਡਾ ਕਾਰਨ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਅਨਿਸ਼ਚਿਤ ਨੀਤੀਆਂ ਨੇ। ਅਪ੍ਰੈਲ ਦੋ ਹਜ਼ਾਰ ਪੱਚੀ 'ਚ ਟਰੰਪ ਵੱਲੋਂ ਕੀਤੇ ਗਏ ਲਿਬਰੇਸ਼ਨ ਡੇ ਟੈਰਿਫ ਦੇ ਐਲਾਨ ਨੇ ਬਾਜ਼ਾਰ 'ਚ ਘਬਰਾਹਟ ਪੈਦਾ ਕਰ ਦਿੱਤੀ, ਜਿਸ ਕਾਰਨ ਨਿਵੇਸ਼ਕਾਂ ਨੇ ਬੌਂਡ, ਸ਼ੇਅਰ ਤੇ ਡਾਲਰ 'ਚੋਂ ਆਪਣਾ ਪੈਸਾ ਕੱਢਣਾ ਸ਼ੁਰੂ ਕਰ ਦਿੱਤਾ। ਪਿਛਲੇ ਬਵੰਜਾ ਹਫ਼ਤਿਆਂ 'ਚ ਅਜਿਹੀ ਸਥਿਤੀ ਸੱਤ ਵਾਰ ਬਣੀ ਹੈ, ਜੋ ਕਿ ਪਿਛਲੇ ਦਹਾਕੇ ਦੇ ਮੁਕਾਬਲੇ ਤਿੰਨ ਗੁਣਾ ਵੱਧ ਹੈ। ਇਸ ਨਾਲ ਡਾਲਰ ਦੀ ਸੁਰੱਖਿਅਤ ਨਿਵੇਸ਼ ਵਾਲੀ ਤਸਵੀਰ ਨੂੰ ਵੱਡੀ ਸੱਟ ਲੱਗੀ ਹੈ। ਡਾਲਰ 'ਚ ਆ ਰਹੀ ਗਿਰਾਵਟ ਕਾਰਨ ਨਿਵੇਸ਼ਕ ਹੁਣ ਸੋਨੇ ਵੱਲ ਰੁਖ ਕਰ ਰਹੇ ਨੇ। ਪਿਛਲੇ ਇੱਕ ਸਾਲ 'ਚ ਸੋਨੇ ਦੀ ਕੀਮਤ ਪਚੱਤਰ ਫੀਸਦ ਵੱਧ ਕੇ ਲਗਭਗ ਪੰਜ ਹਜ਼ਾਰ ਡਾਲਰ ਪ੍ਰਤੀ ਔਂਸ ਤੱਕ ਪਹੁੰਚ ਗਈ। ਨਿਵੇਸ਼ਕਾਂ ਦਾ ਮੰਨਣਾ ਹੈ ਕਿ ਡਾਲਰ ਦੇ ਡਿੱਗਣ ਅਤੇ ਵੱਧਦੇ ਆਰਥਿਕ ਜ਼ੋਖਮ ਤੋਂ ਬਚਣ ਲਈ ਸੋਨਾ ਸਭ ਤੋਂ ਸੁਰੱਖਿਅਤ ਵਿਕਲਪ ਹੈ। ਅਮਰੀਕਾ 'ਚ ਇਸ ਵੇਲੇ ਮਹਿੰਗਾਈ ਦਰ ਦੋ ਦਸ਼ਮਲਵ ਅੱਠ ਫੀਸਦ ਹੈ, ਜੋ ਕਿ ਦੋ ਫੀਸਦ ਦੇ ਮਿੱਥੇ ਗਏ ਟੀਚੇ ਤੋਂ ਉੱਪਰ ਹੈ। ਟੈਕਸ ਕਟੌਤੀਆਂ ਤੇ ਰਿਫੰਡ ਦੇ ਫੈਸਲਿਆਂ ਨਾਲ ਬਾਜ਼ਾਰ 'ਚ ਪੈਸਾ ਤਾਂ ਆਵੇਗਾ, ਪਰ ਇਸ ਨਾਲ ਮਹਿੰਗਾਈ ਹੋਰ ਵਧਣ ਅਤੇ ਡਾਲਰ ਉੱਤੇ ਦਬਾਅ ਵਧਣ ਦਾ ਖਤਰਾ ਹੈ। ਹਾਲਾਂਕਿ ਕੇਵਿਨ ਵਾਰਸ਼ ਨੂੰ ਫੈਡਰਲ ਰਿਜ਼ਰਵ ਦਾ ਮੁਖੀ ਨਾਮਜ਼ਦ ਕਰਨ ਨਾਲ ਡਾਲਰ ਨੂੰ ਕੁਝ ਸਮੇਂ ਲਈ ਰਾਹਤ ਮਿਲੀ ਸੀ, ਪਰ ਟਰੰਪ ਦੇ ਗ੍ਰੀਨਲੈਂਡ ਵਾਲੇ ਬਿਆਨਾਂ ਤੋਂ ਬਾਅਦ ਡਾਲਰ ਮੁੜ ਇੱਕ ਦਸ਼ਮਲਵ ਪੰਜ ਫੀਸਦ ਡਿੱਗ ਗਿਆ। ਭਾਵੇਂ ਡਾਲਰ ਦੀ ਕੀਮਤ ਘਟ ਰਹੀ ਹੈ, ਪਰ ਮਾਹਿਰਾਂ ਦਾ ਕਹਿਣਾ ਹੈ ਕਿ ਦੁਨੀਆ ਕੋਲ ਫਿਲਹਾਲ ਡਾਲਰ ਦਾ ਕੋਈ ਮਜ਼ਬੂਤ ਵਿਕਲਪ ਮੌਜੂਦ ਨਹੀਂ ਹੈ। ਟ੍ਰੈਜਰੀ ਜਾਂ ਬੌਂਡ ਵਰਗੀ ਸੁਰੱਖਿਆ ਕਿਸੇ ਹੋਰ ਬਾਜ਼ਾਰ 'ਚ ਨਹੀਂ ਮਿਲਦੀ। ਫਿਰ ਵੀ ਟਰੰਪ ਦੀਆਂ ਅਸਥਿਰ ਨੀਤੀਆਂ ਡਾਲਰ ਨੂੰ ਦਹਾਕਿਆਂ ਬਾਅਦ ਸਭ ਤੋਂ ਖਤਰਨਾਕ ਦੌਰ 'ਚ ਲੈ ਗਈਆਂ ਨੇ, ਜਿਸ ਦਾ ਅਸਰ ਪੂਰੀ ਦੁਨੀਆ ਦੀ ਵਿੱਤੀ ਵਿਵਸਥਾ ਤੇ ਪੈ ਸਕਦਾ ਹੈ। ਅਮਰੀਕਾ ਤੇ ਰੂਸ ਵਿਚਕਾਰ ਨਵੀਂ ਸਟਾਰਟ ਸੰਧੀ, ਜੋ ਕਿ ਰਣਨੀਤਿਕ ਹਥਿਆਰਾਂ ਦੀ ਕਮੀ ਨਾਲ ਸੰਬੰਧਿਤ ਸੀ, ਦੀ ਮਿਆਦ ਖਤਮ ਹੋ ਗਈ ਹੈ। ਇਸ ਸੰਧੀ ਦੀ ਸਮਾਪਤੀ ਨੇ ਵਿਸ਼ਵ ਸੁਰੱਖਿਆ ਬਾਰੇ ਚਿੰਤਾਵਾਂ ਵਧਾ ਦਿੱਤੀਆਂ ਨੇ। ਅਮਰੀਕਾ ਅਤੇ ਰੂਸ ਵਿਚਕਾਰ ਇਹ ਸਮਝੌਤਾ ਦੋ ਹਜ਼ਾਰ ਦਸ 'ਚ ਹਸਤਾਖਰ ਕੀਤਾ ਗਿਆ ਸੀ ਅਤੇ ਇਸ ਨੂੰ ਦੋ ਹਜ਼ਾਰ ਛੱਬੀ ਤੱਕ ਵਧਾ ਦਿੱਤਾ ਗਿਆ ਸੀ। ਹੁਣ ਪੰਜ ਫਰਵਰੀ ਦੋ ਹਜ਼ਾਰ ਛੱਬੀ ਨੂੰ ਦੋਵਾਂ ਦੇਸ਼ਾਂ ਵਿਚਕਾਰ ਇਹ ਸਮਝੌਤਾ ਖਤਮ ਹੋ ਗਿਆ ਹੈ।
ਅਮਰੀਕਾ ਤੇ ਰੂਸ ਵਿਚਕਾਰ ਨਵੀਂ ਸਟਾਰਟ ਸੰਧੀ ਪੰਜ ਫਰਵਰੀ ਦੋ ਹਜ਼ਾਰ ਗਿਆਰਾਂ ਨੂੰ ਲਾਗੂ ਕੀਤੀ ਗਈ ਸੀ। ਇਸ ਦੀ ਵੈਧਤਾ ਦਸ ਸਾਲ ਸੀ, ਜਿਸ ਕਾਰਨ ਇਹ ਸਮਝੌਤਾ ਪੰਜ ਫਰਵਰੀ ਦੋ ਹਜ਼ਾਰ ਇੱਕੀ ਨੂੰ ਖਤਮ ਹੋਣਾ ਸੀ। ਬਾਅਦ 'ਚ ਦੋਵਾਂ ਦੇਸ਼ਾਂ ਦੀ ਸਹਿਮਤੀ ਨਾਲ ਇਸ ਨੂੰ ਹੋਰ ਪੰਜ ਸਾਲਾਂ ਲਈ ਵਧਾ ਦਿੱਤਾ ਗਿਆ, ਜਿਸ ਕਾਰਨ ਨਵੀਂ ਸਟਾਰਟ ਸੰਧੀ ਹੁਣ ਪੰਜ ਫਰਵਰੀ ਦੋ ਹਜ਼ਾਰ ਛੱਬੀ ਨੂੰ ਖਤਮ ਹੋ ਗਈ ਹੈ। ਰੂਸੀ ਵਿਦੇਸ਼ ਮੰਤਰਾਲੇ ਨੇ ਕਿਹਾ, ਦੋਵੇਂ ਧਿਰਾਂ ਹੁਣ ਸੰਧੀ ਦੇ ਉਪਬੰਧਾਂ ਨਾਲ ਬੱਝੀਆਂ ਨਹੀਂ ਹਨ ਤੇ ਆਪਣੇ ਅਗਲੇ ਕਦਮਾਂ ਦਾ ਫੈਸਲਾ ਕਰਨ ਲਈ ਸੁਤੰਤਰ ਨੇ। ਮੰਤਰਾਲੇ ਨੇ ਅੱਗੇ ਕਿਹਾ ਕਿ ਰੂਸ ਰਣਨੀਤਿਕ ਸਥਿਤੀ ਨੂੰ ਸਥਿਰ ਕਰਨ ਲਈ ਰਣਨੀਤਿਕ ਅਤੇ ਰਾਜਨੀਤਿਕ ਕੂਟਨੀਤਿਕ ਯਤਨਾਂ ਲਈ ਖੁੱਲ੍ਹਾ ਹੈ। ਮੰਤਰਾਲੇ ਨੇ ਅੱਗੇ ਕਿਹਾ ਕਿ ਪੰਜ ਫਰਵਰੀ ਨੂੰ ਸੰਧੀ ਦੀ ਮਿਆਦ ਪੁੱਗਣ ਤੋਂ ਬਾਅਦ ਪਰਮਾਣੂ ਹਥਿਆਰਾਂ ਦੀ ਸੀਮਾ ਤੇ ਸਵੈ ਇੱਛਤ ਰੋਕ ਨੂੰ ਵਧਾਉਣ ਦੀ ਰੂਸ ਦੀ ਪਹਿਲਕਦਮੀ ਤੇ ਰੂਸ ਨੂੰ ਸੰਯੁਕਤ ਰਾਜ ਅਮਰੀਕਾ ਤੋਂ ਕੋਈ ਰਸਮੀ ਅਧਿਕਾਰਤ ਜਵਾਬ ਨਹੀਂ ਮਿਲਿਆ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਨਵਰੀ ਦੋ ਹਜ਼ਾਰ ਛੱਬੀ 'ਚ ਕਿਹਾ ਸੀ ਕਿ ਉਹ ਸੰਧੀ ਦੀ ਮਿਆਦ ਪੁੱਗਣ ਬਾਰੇ ਚਿੰਤਤ ਨਹੀਂ ਹਨ। ਟਰੰਪ ਨੇ ਇਹ ਵੀ ਉਮੀਦ ਜਤਾਈ ਕਿ ਦੋਵੇਂ ਧਿਰਾਂ ਇੱਕ ਨਵੇਂ ਸਮਝੌਤੇ ਤੇ ਪਹੁੰਚ ਜਾਣਗੀਆਂ। ਸੰਯੁਕਤ ਰਾਸ਼ਟਰ ਦੇ ਜਨਰਲ ਸਕੱਤਰ ਐਂਟੋਨੀਓ ਗੁਟੇਰੇਸ ਨੇ ਇਸ ਭੁੱਲ ਨੂੰ ਰਾਸ਼ਟਰੀ ਸ਼ਾਂਤੀ ਅਤੇ ਸੁਰੱਖਿਆ ਲਈ ਇੱਕ ਗੰਭੀਰ ਮੁੱਦਾ ਦੱਸਿਆ। ਉਹਨਾਂ ਕਿਹਾ ਕਿ ਇਹ ਲੰਬੇ ਸਮੇਂ 'ਚ ਪਹਿਲੀ ਵਾਰ ਹੈ ਜਦੋਂ ਦੋਵਾਂ ਦੇਸ਼ਾਂ ਵਿਚਕਾਰ ਰਣਨੀਤਿਕ ਪਰਮਾਣੂ ਹਥਿਆਰਾਂ ਤੇ ਕੋਈ ਰੋਕ ਨਹੀਂ ਹੈ, ਜਿਨ੍ਹਾਂ ਕੋਲ ਇਕੱਠੇ ਦੁਨੀਆ ਦੇ ਜ਼ਿਆਦਾਤਰ ਪਰਮਾਣੂ ਹਥਿਆਰ ਨੇ। ਅਮਰੀਕਾ ਦੇ ਯੂਟਾ ਰਾਜ 'ਚ ਪੁਰਾਤੱਤਵ ਵਿਗਿਆਨੀਆਂ ਨੂੰ ਇੱਕ ਸੌ ਪੰਜਾਹ ਸਾਲ ਪੁਰਾਣੀ ਸ਼ਰਾਬ ਦੀ ਬੋਤਲ ਮਿਲੀ ਹੈ। ਇੱਕ ਸਕੀ ਰਿਜ਼ੋਰਟ ਖੇਤਰ 'ਚ ਖੁਦਾਈ ਦੌਰਾਨ ਇਹ ਬੋਤਲ ਪ੍ਰਾਪਤ ਹੋਈ। ਮੰਨਿਆ ਜਾ ਰਿਹਾ ਹੈ ਕਿ ਇਹ ਬੋਤਲ ਅਠਾਰਾਂ ਸੌ ਸੱਤਰ ਤੋਂ ਅਠਾਰਾਂ ਸੌ ਨੱਬੇ ਦੇ ਵਿਚਕਾਰਲੇ ਸਮੇਂ ਦੀ ਹੈ। ਯੂਟਾ 'ਚ ਮਿਲੀ ਸ਼ਰਾਬ ਦੀ ਇਹ ਬੋਤਲ ਪੂਰੀ ਤਰ੍ਹਾਂ ਭਰੀ ਹੋਈ ਸੀ। ਪੁਰਾਤੱਤਵ ਵਿਗਿਆਨੀਆਂ ਨੂੰ ਇਹ ਬੋਤਲ ਕਾਫੀ ਚੰਗੀ ਹਾਲਤ 'ਚ ਮਿਲੀ ਹੈ, ਜਿਸ ਉੱਤੇ ਕੌਰਕ ਵੀ ਲੱਗਾ ਹੋਇਆ ਹੈ। ਮਾਹਿਰਾਂ ਨੇ ਇਸ ਸ਼ਰਾਬ ਦੇ ਸਵਾਦ ਦਾ ਪਤਾ ਲਗਾਉਣ ਲਈ ਇਸ ਨੂੰ ਚੱਖ ਕੇ ਵੀ ਦੇਖਿਆ। ਮਾਹਿਰਾਂ ਦਾ ਕਹਿਣਾ ਹੈ ਕਿ ਇਹ ਉਸ ਦੌਰ ਦੀ ਇਕਲੌਤੀ ਬੋਤਲ ਹੈ, ਜਿਸ ਕਾਰਨ ਇਸ ਨੂੰ ਇੱਕ ਬੇਹੱਦ ਦੁਰਲੱਭ ਸ਼ਰਾਬ ਦੀ ਬੋਤਲ ਮੰਨਿਆ ਜਾ ਰਿਹਾ ਹੈ। ਜਦੋਂ ਇਸ ਸ਼ਰਾਬ ਨੂੰ ਚੱਖ ਕੇ ਦੇਖਿਆ ਗਿਆ ਤਾਂ ਮਾਹਿਰਾਂ ਨੂੰ ਇਸ ਦਾ ਸਵਾਦ ਕਾਫੀ ਹੱਦ ਤੱਕ ਬੀਅਰ ਵਰਗਾ ਲੱਗਿਆ। ਇਸ ਤੋਂ ਇਹ ਅੰਦਾਜ਼ਾ ਲਗਾਇਆ ਗਿਆ ਕਿ ਇਹ ਘੱਟ ਅਲਕੋਹਲ ਵਾਲੀ ਬੋਤਲ ਹੋ ਸਕਦੀ ਹੈ। ਮਾਹਿਰਾਂ ਨੇ ਦੇਖਿਆ ਕਿ ਇਸ ਸ਼ਰਾਬ ਦੀ ਗੰਧ ਬਹੁਤ ਜ਼ਿਆਦਾ ਖਰਾਬ ਨਹੀਂ ਸੀ। ਇਸ ਵਿੱਚ ਆਕਸੀਡਾਈਜ਼ਡ ਫਲ ਅਤੇ ਚਮੜੇ ਵਰਗੇ ਗੁੰਝਲਦਾਰ ਸਵਾਦ ਮਹਿਸੂਸ ਕੀਤੇ ਗਏ। ਮਾਹਿਰ ਹੁਣ ਇਸੇ ਤਰ੍ਹਾਂ ਦੀ ਸ਼ਰਾਬ ਨੂੰ ਦੁਬਾਰਾ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੀ ਨਾਰਦਰਨ ਹੈਲਥ ਅਥਾਰਟੀ ਨਾਲ ਜੁੜੀ ਇੱਕ ਮਨੋਚਿਕਿਤਸਕ ਨੇ ਪ੍ਰਿੰਸ ਰੂਪਰਟ ਦੇ ਇੱਕ ਪਰਿਵਾਰ ਦੀ ਮੌਤਾਂ ਸੰਬੰਧੀ ਕੋਰੋਨਰ ਜਾਂਚ ਦੌਰਾਨ ਸੂਬੇ 'ਚ ਨਵੇਂ ਮਾਨਸਿਕ ਸਿਹਤ ਹਸਪਤਾਲ ਦੀ ਲੋੜ ਤੇ ਜ਼ੋਰ ਦਿੱਤਾ ਹੈ। ਡਾਕਟਰ ਬਾਰਬਰਾ ਕੇਨ ਨੇ ਕਿਹਾ ਹੈ ਕਿ ਮੌਜੂਦਾ ਸਰੋਤਾਂ ਦੀ ਘਾਟ ਕਾਰਨ ਕਈ ਵਾਰ ਮਰੀਜ਼ਾਂ ਨੂੰ ਜਲਦੀ ਘਰ ਭੇਜਣਾ ਪੈਂਦਾ ਹੈ, ਜੋ ਸੁਰੱਖਿਆ ਲਈ ਖਤਰਾ ਬਣ ਸਕਦਾ ਹੈ। ਜਾਂਚ 'ਚ ਸਾਹਮਣੇ ਆਇਆ ਹੈ ਕਿ ਤੇਰਾਂ ਜੂਨ ਦੋ ਹਜ਼ਾਰ ਤੇਈ ਨੂੰ ਕ੍ਰਿਸਟੋਫਰ ਡੁਆਂਗ ਤੇ ਆਪਣੀ ਪਤਨੀ ਜੈਨਟ ਨਿਊਗੇਨ ਅਤੇ ਦੋ ਨਿੱਕੇ ਪੁੱਤਰਾਂ ਦੀ ਹੱਤਿਆ ਦਾ ਸ਼ੱਕ ਹੈ। ਇਹ ਘਟਨਾ ਉਸ ਦੇ ਮਾਨਸਿਕ ਸਿਹਤ ਕਾਨੂੰਨ ਅਧੀਨ ਗ੍ਰਿਫਤਾਰ ਹੋਣ ਤੋਂ ਸਿਰਫ ਤਿੰਨ ਦਿਨ ਬਾਅਦ ਵਾਪਰੀ, ਹਾਲਾਂਕਿ ਉਸ ਨੂੰ ਕੁਝ ਘੰਟਿਆਂ 'ਚ ਹੀ ਛੱਡ ਦਿੱਤਾ ਗਿਆ ਸੀ।
ਡੁਆਂਗ ਦੀ ਜਾਂਚ ਪ੍ਰਿੰਸ ਰੂਪਰਟ ਰੀਜਨਲ ਹਸਪਤਾਲ 'ਚ ਹੋਈ, ਜਿੱਥੇ ਉਸ ਨੂੰ ਉਸ ਦੇ ਪਰਿਵਾਰਕ ਡਾਕਟਰ ਨੇ ਸ਼ਾਂਤ ਅਤੇ ਦੋਸਤਾਨਾ ਦੱਸਿਆ। ਡਾਕਟਰ ਕੇਨ ਨੇ ਕਿਹਾ ਕਿ ਪਹਿਲਾਂ ਮਰੀਜ਼ਾਂ ਨੂੰ ਕੋਕੈਟਲਮ ਦੇ ਰਿਵਰਵਿਊ ਮਨੋਚਿਕਿਤਸਕ ਹਸਪਤਾਲ ਭੇਜਿਆ ਜਾਂਦਾ ਸੀ, ਪਰ ਦੋ ਹਜ਼ਾਰ ਬਾਰਾਂ 'ਚ ਉਸ ਦੇ ਬੰਦ ਹੋਣ ਨਾਲ ਡਾਕਟਰਾਂ ਕੋਲ ਉਹ ਵਿਕਲਪ ਨਹੀਂ ਰਿਹਾ। ਉਹਨਾਂ ਨੇ ਕਿਹਾ ਕਿ ਬੀ ਸੀ ਨੂੰ ਇੱਕ ਨਹੀਂ, ਸ਼ਾਇਦ ਦੋ ਹਸਪਤਾਲਾਂ ਦੀ ਲੋੜ ਹੈ, ਕਿਉਂਕਿ ਮੌਜੂਦਾ ਪ੍ਰਣਾਲੀ 'ਚ ਮਰੀਜ਼ਾਂ ਦੀ ਸੰਭਾਲ 'ਚ ਰੁਕਾਵਟਾਂ ਆ ਰਹੀਆਂ ਨੇ। ਪੁਲਿਸ ਮੁਤਾਬਕ ਇਸ ਮਾਮਲੇ 'ਚ ਕਿਸੇ ਹੋਰ ਦੀ ਸ਼ਮੂਲੀਅਤ ਦਾ ਕੋਈ ਸਬੂਤ ਨਹੀਂ ਮਿਲਿਆ ਤੇ ਜਾਂਚ ਹਾਲੇ ਜਾਰੀ ਹੈ। ਕਿਊਬਿਕ ਦੇ ਉਪਭੋਗਤਾ ਸੁਰੱਖਿਆ ਕਾਨੂੰਨ ਦੀ ਉਲੰਘਣਾ ਕਰਨ ਦੇ ਮਾਮਲੇ 'ਚ ਕੈਨੇਡੀਅਨ ਟਾਇਰ ਨੂੰ ਲਗਭਗ ਤੇਰਾਂ ਲੱਖ ਡਾਲਰ ਅਦਾ ਕਰਨ ਦਾ ਹੁਕਮ ਦਿੱਤਾ ਗਿਆ ਹੈ। ਕੈਨੇਡਾ ਦੀ ਵੱਡੀ ਰਿਟੇਲ ਕੰਪਨੀ ਨੇ ਝੂਠੇ ਇਸ਼ਤਿਹਾਰਾਂ ਨਾਲ ਸੰਬੰਧਿਤ ਚੁਹੱਤਰ ਦੋਸ਼ਾਂ ਨੂੰ ਕਬੂਲ ਕਰ ਲਿਆ, ਜਿਸ ਤੋਂ ਬਾਅਦ ਅਦਾਲਤ ਨੇ ਇਹ ਫੈਸਲਾ ਸੁਣਾਇਆ। ਕਰਾਊਨ ਪ੍ਰੋਸੀਕਿਊਟਰ ਜੇਰੋਮ ਦੁਸਾਲਟ ਨੇ ਦੱਸਿਆ ਕਿ ਕੈਨੇਡੀਅਨ ਟਾਇਰ ਨੇ ਪਹਿਲਾਂ ਆਪਣੇ ਆਪ ਨੂੰ ਬੇਦੋਸ਼ ਦੱਸਿਆ ਸੀ, ਪਰ ਬਾਅਦ 'ਚ ਸਮਝੌਤੇ ਲਈ ਸਹਿਮਤੀ ਜਤਾਈ। ਮੌਂਟਰੀਅਲ ਦੀ ਅਦਾਲਤ 'ਚ ਜੱਜ ਸਾਈਮਨ ਲਾਵੋਆ ਨੇ ਇਸ ਸਮਝੌਤੇ ਨੂੰ ਮਨਜ਼ੂਰੀ ਦਿੱਤੀ, ਜਿਸ ਅਧੀਨ ਹਰ ਇੱਕ ਦੋਸ਼ ਲਈ ਪੰਦਰਾਂ ਹਜ਼ਾਰ ਛੇ ਸੌ ਪੱਚੀ ਤੋਂ ਅਠਾਰਾਂ ਹਜ਼ਾਰ ਇੱਕ ਸੌ ਪੰਜਾਹ ਡਾਲਰ ਤੱਕ ਜੁਰਮਾਨਾ ਅਤੇ ਅਦਾਲਤੀ ਖਰਚੇ ਲਗਾਏ ਗਏ ਨੇ। ਇਹ ਮਾਮਲਾ ਦੋ ਹਜ਼ਾਰ ਇੱਕੀ 'ਚ ਕਿਊਬਿਕ ਦੇ ਉਪਭੋਗਤਾ ਸੁਰੱਖਿਆ ਦਫ਼ਤਰ ਵੱਲੋਂ ਕੀਤੀ ਗਈ ਛੇ ਮਹੀਨੇ ਦੀ ਜਾਂਚ ਤੋਂ ਬਾਅਦ ਸਾਹਮਣੇ ਆਇਆ। ਜਾਂਚ ਦੌਰਾਨ ਪਤਾ ਲੱਗਿਆ ਕਿ ਕੈਨੇਡੀਅਨ ਟਾਇਰ ਨੇ ਆਪਣੇ ਇਸ਼ਤਿਹਾਰਾਂ 'ਚ ਆਮ ਕੀਮਤਾਂ ਨੂੰ ਹਕੀਕਤ ਤੋਂ ਵੱਧ ਦਿਖਾਇਆ, ਤਾਂ ਜੋ ਗਾਹਕਾਂ ਨੂੰ ਲੱਗੇ ਕਿ ਸੇਲ ਵਾਲੀਆਂ ਵਸਤੂਆਂ ਤੇ ਵੱਡੀ ਛੋਟ ਦਿੱਤੀ ਜਾ ਰਹੀ ਹੈ। ਵਿਕਰੀ ਡਾਟਾ ਦੇ ਵਿਸ਼ਲੇਸ਼ਣ ਨਾਲ ਸਾਬਤ ਹੋਇਆ ਕਿ ਇਹ ਉਤਪਾਦ ਅਕਸਰ ਦਿਖਾਈ ਗਈ ਆਮ ਕੀਮਤ ਤੇ ਨਾ ਤਾਂ ਵਿਕੇ ਤੇ ਨਾ ਹੀ ਇਸ਼ਤਿਹਾਰਿਤ ਕੀਤੇ ਗਏ। ਜਾਂਚ ਹੇਠ ਸੱਤ ਉਤਪਾਦ ਲਿਆਂਦੇ ਗਏ, ਜਿਨ੍ਹਾਂ ਵਿੱਚ ਨਾਈਫ ਸੈੱਟ, ਕੁੱਕਵੇਅਰ ਅਤੇ ਡਾਊਵਾਲਟ ਕੋਰਡਲੈਸ ਡਰਿਲ ਸ਼ਾਮਲ ਸਨ। ਸਮਝੌਤੇ ਅਨੁਸਾਰ ਕੈਨੇਡੀਅਨ ਟਾਇਰ ਨੂੰ ਅਗਲੇ ਬਾਰਾਂ ਮਹੀਨਿਆਂ 'ਚ ਪੂਰੀ ਰਕਮ ਅਦਾ ਕਰਨੀ ਹੋਵੇਗੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.